ਉਹ ਇਲੈਕਸ਼ਨ ਅਜੇ ਹੁਣੇ ਹੋਏ ਹੈ, ਉਹਦੇ ਵਿੱਚ ਮੇਰੀ ਪਾਰਟੀ ਤੇ ਮੈਂ ਕਾਮਯਾਬ ਨਹੀਂ ਰਹੇ। ਔਰ ਜਿਹੜੀ ਪਾਰਟੀ ਨੇ ਉੱਨੀ ਸੌ ਚੁਰਾਸੀ ਦੇ ਵਿੱਚ ਬਲੂ ਸਟਾਰ ਕਰਾਇਆ ਸੀ ਤੇ ਹਜ਼ਾਰਾਂ ਸਿੱਖ ਤੇ ਸਾਡੇ ਸਿੱਖ ਲੀਡਰ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਸ਼ਹੀਦ ਹੋਏ ਸੀਗੇ, ਉਹਨਾਂ ਨੂੰ ਸੱਤ ਸੀਟਾਂ ਜਿਤਾ ਕੇ ਸਾਡੇ ਪੰਜਾਬ ਨੇ ਉਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਭੇਜਿਆ। ਸੋ ਸਾਡੀ ਕੌਮੀਅਤ ਹੈ ਜਿਹੜੀ, ਇਹ ਨੀਚੇ ਗਿਰਦੀ ਗਿਰਦੀ ਗਿਰ ਗਈ ਹੈ ਤੇ ਹਿੰਦੂਤਵਾ ਦੀ ਚੜ੍ਹਾਈ ਉੱਤੇ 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 ਹੋ ਰਹੀ ਹੈ। ਸੋ ਜੇ ਸਿੱਖ ਕੌਮ ਨੇ ਆਪਣੀ ਕੌਮ ਤੇ ਮਜ਼ਹਬ ਨੂੰ ਜਿੰਦਾ ਰੱਖਣਾ ਹੈ, ਤਾਂ ਫਿਰ ਆਪਣੀਆਂ ਰਸਮਾਂ ਮਨਾਉਣੀਆਂ ਬਹੁਤ ਜ਼ਰੂਰੀ ਨੇ। ਤਾਂ ਇਸ ਗੱਤਕਾ ਦਿਵਸ ਨੂੰ ਬਹੁਤ ਸੰਜੀਦਗੀ ਦੇ ਨਾਲ ਲੈ ਕੇ ਸੁਖਜੀਤ ਸਿੰਘ ਡਰੌਲੀ ਸਾਹਿਬ ਸਾਡੇ ਜਿਹੜੇ ਜਲੰਧਰ ਦੇ ਪ੍ਰਧਾਨ ਨੇ, ਉਹਨਾਂ ਦੇ ਕੋਲੇ ਪਤਾ ਕਰ ਲਓ ਕਿਵੇਂ ਹੋ ਰਿਹਾ, ਕੀ ਹੋ ਰਿਹਾ, ਤੇ ਇਸ ਨੂੰ ਧੂਮ-ਧਾਮ ਦੇ ਨਾਲ ਆਪਾਂ ਮਨਾਈਏ। ਉਹ ਇਲੈਕਸ਼ਨ ਅਜੇ ਹੁਣੇ ਹੋਏ ਹੈ, ਉਹਦੇ ਵਿੱਚ ਮੇਰੀ ਪਾਰਟੀ ਤੇ ਮੈਂ ਕਾਮਯਾਬ ਨਹੀਂ ਰਹੇ। ਔਰ ਜਿਹੜੀ ਪਾਰਟੀ ਨੇ ਉੱਨੀ ਸੌ ਚੁਰਾਸੀ ਦੇ ਵਿੱਚ ਬਲੂ ਸਟਾਰ ਕਰਾਇਆ ਸੀ ਤੇ ਹਜ਼ਾਰਾਂ ਸਿੱਖ ਤੇ ਸਾਡੇ ਸਿੱਖ ਲੀਡਰ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਸ਼ਹੀਦ ਹੋਏ ਸੀਗੇ, ਉਹਨਾਂ ਨੂੰ ਸੱਤ ਸੀਟਾਂ ਜਿਤਾ ਕੇ ਸਾਡੇ ਪੰਜਾਬ ਨੇ ਉਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਭੇਜਿਆ। ਸੋ ਸਾਡੀ ਕੌਮੀਅਤ ਹੈ ਜਿਹੜੀ, ਇਹ ਨੀਚੇ ਗਿਰਦੀ ਗਿਰਦੀ ਗਿਰ ਗਈ ਹੈ ਤੇ ਹਿੰਦੂਤਵਾ ਦੀ ਚੜ੍ਹਾਈ ਉੱਤੇ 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 ਹੋ ਰਹੀ ਹੈ। ਸੋ ਜੇ ਸਿੱਖ ਕੌਮ ਨੇ ਆਪਣੀ ਕੌਮ ਤੇ ਮਜ਼ਹਬ ਨੂੰ ਜਿੰਦਾ ਰੱਖਣਾ ਹੈ, ਤਾਂ ਫਿਰ ਆਪਣੀਆਂ ਰਸਮਾਂ ਮਨਾਉਣੀਆਂ ਬਹੁਤ ਜ਼ਰੂਰੀ ਨੇ। ਤਾਂ ਇਸ ਗੱਤਕਾ ਦਿਵਸ ਨੂੰ ਬਹੁਤ ਸੰਜੀਦਗੀ ਦੇ ਨਾਲ ਲੈ ਕੇ ਸੁਖਜੀਤ ਸਿੰਘ ਡਰੌਲੀ ਸਾਹਿਬ ਸਾਡੇ ਜਿਹੜੇ ਜਲੰਧਰ ਦੇ ਪ੍ਰਧਾਨ ਨੇ, ਉਹਨਾਂ ਦੇ ਕੋਲੇ ਪਤਾ ਕਰ ਲਓ ਕਿਵੇਂ ਹੋ ਰਿਹਾ, ਕੀ ਹੋ ਰਿਹਾ, ਤੇ ਇਸ ਨੂੰ ਧੂਮ-ਧਾਮ ਦੇ ਨਾਲ ਆਪਾਂ ਮਨਾਈਏ। ਉਹ ਇਲੈਕਸ਼ਨ ਅਜੇ ਹੁਣੇ ਹੋਏ ਹੈ, ਉਹਦੇ ਵਿੱਚ ਮੇਰੀ ਪਾਰਟੀ ਤੇ ਮੈਂ ਕਾਮਯਾਬ ਨਹੀਂ ਰਹੇ। ਔਰ ਜਿਹੜੀ ਪਾਰਟੀ ਨੇ ਉੱਨੀ ਸੌ ਚੁਰਾਸੀ ਦੇ ਵਿੱਚ ਬਲੂ ਸਟਾਰ ਕਰਾਇਆ ਸੀ ਤੇ ਹਜ਼ਾਰਾਂ ਸਿੱਖ ਤੇ ਸਾਡੇ ਸਿੱਖ ਲੀਡਰ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਸ਼ਹੀਦ ਹੋਏ ਸੀਗੇ, ਉਹਨਾਂ ਨੂੰ ਸੱਤ ਸੀਟਾਂ ਜਿਤਾ ਕੇ ਸਾਡੇ ਪੰਜਾਬ ਨੇ ਉਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਭੇਜਿਆ। ਸੋ ਸਾਡੀ ਕੌਮੀਅਤ ਹੈ ਜਿਹੜੀ, ਇਹ ਨੀਚੇ ਗਿਰਦੀ ਗਿਰਦੀ ਗਿਰ ਗਈ ਹੈ ਤੇ ਹਿੰਦੂਤਵਾ ਦੀ ਚੜ੍ਹਾਈ ਉੱਤੇ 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 ਹੋ ਰਹੀ ਹੈ। ਸੋ ਜੇ ਸਿੱਖ ਕੌਮ ਨੇ ਆਪਣੀ ਕੌਮ ਤੇ ਮਜ਼ਹਬ ਨੂੰ ਜਿੰਦਾ ਰੱਖਣਾ ਤਾਂ ਫਿਰ ਆਪਣੀਆਂ ਰਸਮਾਂ ਮਨਾਉਣੀਆਂ ਬਹੁਤ ਜ਼ਰੂਰੀ ਨੇ। ਤਾਂ ਇਸ ਗੱਤਕਾ ਦਿਵਸ ਨੂੰ ਬਹੁਤ ਸੰਜੀਦਗੀ ਦੇ ਨਾਲ ਲੈ ਕੇ ਸੁਖਜੀਤ ਸਿੰਘ ਡਰੌਲੀ ਸਾਹਿਬ ਸਾਡੇ ਜਿਹੜੇ ਜਲੰਧਰ ਦੇ ਪ੍ਰਧਾਨ ਨੇ, ਉਹਨਾਂ ਦੇ ਕੋਲੇ ਪਤਾ ਕਰ ਲਓ ਕਿਵੇਂ ਹੋ ਰਿਹਾ, ਕੀ ਹੋ ਰਿਹਾ, ਤੇ ਇਸ ਨੂੰ ਧੂਮ-ਧਾਮ ਦੇ ਨਾਲ ਆਪਾਂ ਮਨਾਈਏ। ਉਹ ਇਲੈਕਸ਼ਨ ਅਜੇ ਹੁਣੇ ਹੋਏ ਹੈ, ਉਹਦੇ ਵਿੱਚ ਮੇਰੀ ਪਾਰਟੀ ਤੇ ਮੈਂ ਕਾਮਯਾਬ ਨਹੀਂ ਰਹੇ। ਔਰ ਜਿਹੜੀ ਪਾਰਟੀ ਨੇ ਉੱਨੀ ਸੌ ਚੁਰਾਸੀ ਦੇ ਵਿੱਚ ਬਲੂ ਸਟਾਰ ਕਰਾਇਆ ਸੀ ਤੇ ਹਜ਼ਾਰਾਂ ਸਿੱਖ ਤੇ ਸਾਡੇ ਸਿੱਖ ਲੀਡਰ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਸ਼ਹੀਦ ਹੋਏ ਸੀਗੇ, ਉਹਨਾਂ ਨੂੰ ਸੱਤ ਸੀਟਾਂ ਜਿਤਾ ਕੇ ਸਾਡੇ ਪੰਜਾਬ ਨੇ ਉਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਭੇਜਿਆ। ਸੋ ਸਾਡੀ ਕੌਮੀਅਤ ਹੈ ਜਿਹੜੀ, ਇਹ ਨੀਚੇ ਗਿਰਦੀ ਗਿਰਦੀ ਗਿਰ ਗਈ ਹੈ ਤੇ ਹਿੰਦੂਤਵਾ ਦੀ ਚੜ੍ਹਾਈ ਉੱਤੇ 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 ਹੋ ਰਹੀ ਹੈ। ਸੋ ਜੇ ਸਿੱਖ ਕੌਮ ਨੇ ਆਪਣੀ ਕੌਮ ਤੇ ਮਜ਼ਹਬ ਨੂੰ ਜਿੰਦਾ ਰੱਖਣਾ ਤਾਂ ਫਿਰ ਆਪਣੀਆਂ ਰਸਮਾਂ ਮਨਾਉਣੀਆਂ ਬਹੁਤ ਜ਼ਰੂਰੀ ਨੇ। ਤਾਂ ਇਸ ਗੱਤਕਾ ਦਿਵਸ ਨੂੰ ਬਹੁਤ ਸੰਜੀਦਗੀ ਦੇ ਨਾਲ ਲੈ ਕੇ ਸੁਖਜੀਤ ਸਿੰਘ ਡਰੌਲੀ ਸਾਹਿਬ ਸਾਡੇ ਜਿਹੜੇ ਜਲੰਧਰ ਦੇ ਪ੍ਰਧਾਨ ਨੇ, ਉਹਨਾਂ ਦੇ ਕੋਲੇ ਪਤਾ ਕਰ ਲਓ ਕਿਵੇਂ ਹੋ ਰਿਹਾ, ਕੀ ਹੋ ਰਿਹਾ, ਤੇ ਇਸ ਨੂੰ ਧੂਮ-ਧਾਮ ਦੇ ਨਾਲ ਆਪਾਂ ਮਨਾਈਏ।